ਤਿਆਰੀ ਕੀਤੀ ਗਈ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਾਰਨ ਦੀ, ਪਰ ਆਪਣੀਆਂ ਲੱਖ ਕੋਸ਼ਿਸ਼ਾਂ ਕਰਨ ਦੇ ਬਾਅਦ ਵੀ ਨਾਕਾਮਯਾਬ ਰਹੇ। ਆਖਿਰ ਸੰਤਾਂ ਨੂੰ ਮਾਰਨ ਦੀ ਪੰਜਾਹ ਲੱਖ ਦੇ ਵਿੱਚ ਹੋ ਨਿਬੜੀ ਸੀ ਗੱਲ। ਕੌਣ ਸੀ ਜਿਸ ਨੇ ਸੁਪਾਰੀ ਦਿੱਤੀ ਤੇ ਕੌਣ ਸੀ ਉਹ ਇਨਸਾਨ ਜਿਸ ਨੇ ਸੰਤਾਂ ਨੂੰ ਮਾਰਨ ਦੀ ਸੁਪਾਰੀ ਲਈ ਸੀ? ਕੌਣ ਸੀ ਉਹ ਬੀਬੀ ਜਿਹੜੀ ਕਈ ਘੰਟਿਆਂ ਤੱਕ ਆਪਣੀ ਬੁੱਕਲ ਵਿੱਚ ਪਿਸਤੌਲ ਲੈ ਕੇ ਸੰਤਾਂ ਦੇ ਅੱਗੇ ਬੈਠੀ ਰਹੀ ਤੇ ਇੱਥੋਂ ਤੱਕ ਪਲੈਨਿੰਗ ਆ ਗਈ ਕਿ ਸੰਤਾਂ ਦੇ ਬਾਡੀਗਾਰਡ ਨੂੰ ਮਾਰਨ ਤੱਕ ਗੱਲ ਪਹੁੰਚੀ, ਤੇ ਕਿਵੇਂ ਸਿੰਘਾਂ ਨੇ ਚੌਵੀ ਘੰਟਿਆਂ ਦੇ ਵਿੱਚ ਸੰਤਾਂ ਦੇ ਬਾਡੀਗਾਰਡ ਦੀ ਮੌਤ ਦਾ ਬਦਲਾ ਲਿਆ, ਜਾਣਾਂਗੇ ਇਸ ਵੀਡੀਓ ਦੇ ਵਿੱਚ, ਅਖੀਰ ਤੱਕ ਜ਼ਰੂਰ ਵੇਖਿਓ। ਜਦੋਂ ਧਰਮ ਯੁੱਧ ਮੋਰਚੇ ਦੇ ਵਿੱਚ ਅਕਾਲੀ ਲੀਡਰਾਂ ਨੂੰ ਆਪਣੀ ਕੁਰਸੀ ਖੋਸਣ ਦਾ ਡਰ ਸੰਤਾਂ ਦੇ ਕੋਲੋਂ ਸਤਾਉਣ ਲੱਗਿਆ, ਉਹ ਜਾਣਦੇ ਸੀ ਕਿ ਸੰਤ ਨਾ ਤਾਂ ਝੁਕਣਗੇ ਤੇ ਨਾ ਹੀ ਮੋਰਚਾ ਅੱਧ ਵਿਚਾਲੇ ਛੱਡ ਕੇ ਜਾਣਗੇ। ਤਾਂ ਅਕਾਲੀ ਲੀਡਰਾਂ ਨੇ ਕੇਂਦਰ ਸਰਕਾਰ ਦੇ ਨਾਲ ਆਪਣੀ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ, ਜਿੱਥੇ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਉਣ ਲਈ ਸੱਦੇ ਭੇਜਣ ਲੱਗੇ, ਤਾਂ ਨਾਲ ਹੀ ਆਪਣੇ ਰਾਹ ਦਾ ਰੋੜਾ ਬਣੇ ਜਾਣੀ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਾਰਨ ਦੀ ਪਲੈਨਿੰਗ ਵੀ ਸ਼ੁਰੂ ਕਰ ਦਿੱਤੀ। ਤਾਂ ਜਦੋਂ ਇਸ ਗੱਲ ਦਾ ਪਤਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਪਤਾ ਲੱਗਿਆ ਕਿ ਲੌਂਗੋਵਾਲ ਜੁੰਡਲੀ ਦੀ ਗੱਲਬਾਤ ਇੰਦਰਾ ਗਾਂਧੀ ਦੀ ਕੇਂਦਰ ਸਰਕਾਰ ਨਾਲ ਹੋ ਰਹੀ ਹੈ, ਤੇ ਮਹਿਸੂਸ ਕੀਤਾ ਕਿ ਹੁਣ ਜਦੋਂ ਸਿੱਧੇ ਮੱਥੇ ਸਰਕਾਰ ਨਾਲ ਟਾਕਰਾ ਹੋਵੇਗਾ ਹੀ, ਤਾਂ ਫਿਰ ਉਹਨਾਂ ਨੇ ਆਪਣੇ ਸੁਰੱਖਿਆ ਸਲਾਹਕਾਰ ਜਨਰਲ ਸੁਬੇਗ ਸਿੰਘ ਨੂੰ ਬੁਲਾ ਕੇ ਮੋਰਚਾਬੰਦੀ ਦੀਆਂ ਹਦਾਇਤਾਂ ਸ਼ੁਰੂ ਕਰ ਦਿੱਤੀਆਂ। ਸੋ ਲੌਂਗੋਵਾਲ ਜੁੰਡਲੀ ਨੂੰ ਪਹਿਲੀ ਇਹ ਡਰ ਸਤਾਉਣ ਲੱਗਿਆ ਕਿ ਸੰਤ ਕਿਤੇ ਸਾਡੇ ਨਾਲ ਪਹਿਲੀ ਦੋ ਦੋ ਹੱਥ ਨਾ ਕਰ ਲੈਣ, ਤਾਂ ਸੰਤਾਂ ਨੂੰ ਮਰਵਾਉਣ ਦੀਆਂ ਸਾਜ਼ਿਸ਼ਾਂ ਇਹਨਾਂ ਨੇ ਪਹਿਲਾਂ ਹੀ ਸ਼ੁਰੂ ਕਰ ਦਿੱਤੀਆਂ। ਇਸ ਸਾਰੇ ਪਲਾਨ ਨੂੰ ਅਮਲੀ ਰੂਪ ਦੇਣ ਲਈ ਇਹਨੇ ਲੌਂਗੋਵਾਲੀਏ ਨੇ ਆਪਣੇ ਸੈਕਟਰੀ ਗੁਰਚਰਨ ਸਿੰਘ ਨੂੰ ਚੁਣਿਆ ਤੇ ਉਹਦੀ ਡਿਊਟੀ ਲਾਈ। ਗੁਰਚਰਨ ਸਿੰਘ ਨੇ ਇੱਕ ਪ੍ਰੋਫੈਸ਼ਨਲ ਗਰੋਹ ਤੱਕ ਆਪਣੀ ਪਹੁੰਚ ਕੀਤੀ। ਸੁਰਿੰਦਰ ਸਿੰਘ ਸ਼ਿੰਦੇ ਨਾਮ ਦੇ ਬਦਮਾਸ਼ ਨੂੰ ਲੈ ਕੇ ਤੇ ਪੰਜਾਹ ਲੱਖ ਦੇ ਵਿੱਚ ਸੌਦਾ ਪੱਕਾ ਕੀਤਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਕਤਲ ਕਰਵਾਉਣ ਦਾ। ਇਸ ਗਰੋਹ ਦਾ ਕੰਮ ਸੀ ਕਿ ਕਤਲ ਫਿਰੌਤੀ ਲੈ ਕੇ ਕਤਲ ਕਰਨਾ ਤੇ ਪਾਕਿਸਤਾਨ ਤੋਂ ਹਥਿਆਰ ਲਾ ਕੇ ਵੇਚਣੇ। ਸੋ ਇਹਨਾਂ ਨੇ ਦਰਬਾਰ ਸਾਹਿਬ ਜਾਣਾ ਸ਼ੁਰੂ ਕਰ ਦਿੱਤਾ ਤੇ ਸੰਤਾਂ ਦੀ ਸ਼ੋਅ ਲੈਣੀ ਸ਼ੁਰੂ ਕਰ ਦਿੱਤੀ। ਸੁਰਿੰਦਰ ਸਿੰਘ ਸੋਢੀ, ਜੋ ਕਿ ਹਰੀਆਂ ਬੇਲਾਂ ਵਾਲੇ ਨਿਹੰਗ ਸਿੰਘ ਬਾਬਾ ਨਿਹਾਲ ਸਿੰਘ ਨਾਲ ਰਹਿੰਦੇ ਸਨ ਤੇ ਧਰਮ ਯੁੱਧ ਮੋਰਚੇ ਤੋਂ ਪਹਿਲਾਂ ਦਮਦਮੀ ਟਕਸਾਲ ਵਿੱਚ ਭਰਤੀ ਹੋ ਗਏ ਸੀ ਤੇ ਸੰਤਾਂ ਦੇ ਨਾਲ ਰਹਿੰਦੇ ਸੀ। ਸੁਰਿੰਦਰ ਸਿੰਘ ਛਿੰਦਾ ਇੱਕ ਕਾਤਲ, ਪੇਸ਼ੇਵਰ ਕਾਤਲ ਸੀਗਾ। ਸੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸਾਥੀ ਸੁਰਿੰਦਰ ਸਿੰਘ ਸੋਢੀ ਇੱਕ ਦ੍ਰਿੜ ਤੇ ਜਾਬਤਾ ਵਾਲੇ ਸੂਰਮੇ ਸੀਗੇ, ਜਿਹੜੇ ਸੰਤਾਂ ਦੇ ਛੇਤੀ ਭਰੋਸੇਯੋਗ ਬਣ ਗਏ ਤੇ ਸੰਤ ਇਹਨਾਂ ਨੂੰ ਆਪਣੀ ਸੱਜੀ ਬਾਂਹ ਬਣਦੇ ਸਨ। ਸੋ ਸੁਰਿੰਦਰ ਸਿੰਘ ਛਿੰਦਾ ਉੱਨੀ ਸੌ ਤਿਰਾਸੀ ਦੇ ਅੰਤ ਵਿੱਚ ਤੇ ਉੱਨੀ ਸੌ ਚੁਰਾਸੀ ਦੇ ਸ਼ੁਰੂ ਦੇ ਵਿੱਚ ਆਪਣੀ ਰਖੇਲ ਬਲਜੀਤ ਕੌਰ ਦੇ ਨਾਲ ਸ਼੍ਰੀ ਰਾਮਦਾਸ ਨਿਵਾਸ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ ਹੈ। ਸੋ ਉਸ ਨੂੰ ਅਕਾਲੀ ਲੀਡਰਾਂ ਦੀ ਸ਼ਹਿ ਸੀ, ਤਾਂ ਉਹਨੂੰ ਰੋਕਣ ਵਾਲਾ ਕੌਣ ਸੀ? ਸੋ ਇੱਥੇ ਹੀ ਉਹਦਾ ਮਿਲਾਪ ਬਲਜੀਤ ਸਿੰਘ ਅਲਗੋਂ ਕੋਠੀ ਤੇ ਮੇਜਰ ਸਿੰਘ ਬਲਟੋਹਾ ਦੇ ਨਾਲ ਹੁੰਦਾ ਹੈ। ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਾਰਨ ਦੀ ਪਲੈਨਿੰਗ ਬਾਰੇ ਉਹਨਾਂ ਨੂੰ ਦੱਸਦਾ ਤੇ ਆਪਣੇ ਨਾਲ ਸ਼ਾਮਲ ਹੋਣ ਲਈ ਕਹਿੰਦਾ ਹੈ। ਸੋ ਉਹ ਇਸ ਨੂੰ ਇਹ ਆਖ ਕੇ ਮਨ੍ਹਾ ਕਰ ਦਿੰਦੇ ਆ ਕਿ ਸੰਤਾਂ ਦਾ ਸੁਰੱਖਿਅਤ ਘੇਰਾ ਬਹੁਤ ਮਜ਼ਬੂਤ ਹੈ ਤੇ ਉਹਨਾਂ ਦੇ ਹਥਿਆਰਬੰਦ ਸਾਥੀ ਹੈ, ਤੇ ਜੇਕਰ ਅਸੀਂ ਉਹਨਾਂ ਨੂੰ ਮਾਰਨ ਦੇ ਵਿੱਚ ਕਾਮਯਾਬ ਵੀ ਹੋ ਗਏ ਤਾਂ ਉਹਨਾਂ ਦੇ ਹਥਿਆਰਬੰਦ ਸਾਥੀ ਸਾਡੇ ਸਮੇਤ ਸਾਡੇ ਖਾਨਦਾਨ ਨੂੰ ਨਹੀਂ ਛੱਡਣਗੇ। ਤਾਂ ਇਹ ਗੱਲ ਸੁਣ ਕੇ ਸੁਰਿੰਦਰ ਸਿੰਘ ਸ਼ਿੰਦੇ ਦੇ ਮਨ ਵਿੱਚ ਡਰ ਬੈਠ ਜਾਂਦਾ ਹੈ ਤੇ ਲੌਂਗੋਵਾਲ ਉਹਨੂੰ ਜਾ ਕੇ ਇਸ ਪਲੈਨਿੰਗ ਤੋਂ ਇਨਕਾਰ ਕਰ ਦਿੰਦਾ ਹੈ। ਤਾਂ ਉਹਦੇ ਵੀ ਮਨ ਵਿੱਚ ਚਿੰਨਚਨਾਹਟ ਛਿੜ ਜਾਂਦੀ ਹੈ ਕਿ ਜੇਕਰ ਇਸ ਨਾਕਾਮਯਾਬ ਹੋਏ ਪਲਾਨ ਬਾਰੇ ਸੁਰਿੰਦਰ ਸਿੰਘ ਸੋਢੀ ਨੂੰ ਭਿਣਕ ਲੱਗੀ ਤਾਂ ਉਹ ਮਨਵੀਰ ਸਿੰਘ ਝਹੂੜੇ ਤੇ ਜਨਰਲ ਲਾਭ ਸਿੰਘ ਨੂੰ ਨਾਲ ਲੈ ਕੇ ਸਾਡੀ ਸਾਰੀ ਜੁੰਡਲੀ ਨੂੰ ਕਤਲ ਕਰ ਦੇਵੇਗਾ। ਤਾਂ ਉਹਨਾਂ ਨੇ ਪਲਾਨ ਬਣਾਇਆ ਕਿ ਸਭ ਤੋਂ ਪਹਿਲਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਨਹੀਂ, ਸਗੋਂ ਸੁਰਿੰਦਰ ਸਿੰਘ ਸੋਢੀ ਨੂੰ ਰਸਤੇ ਚੋਂ ਹਟਾਇਆ ਜਾਵੇ। ਤਾਂ ਉਹਨਾਂ ਨੇ ਸ਼ਿੰਦੇ ਦੇ ਨਾਲ ਪੰਜ ਲੱਖ ਰੁਪਏ ਦੇ ਵਿੱਚ ਸੌਦਾ ਪੱਕਾ ਕਰ ਲਿਆ। ਦੋ ਲੱਖ ਰੁਪਇਆ ਪਹਿਲਾਂ ਦਿੱਤਾ ਗਿਆ, ਤਿੰਨ ਲੱਖ ਰੁਪਇਆ ਗੁਰਚਰਨ ਸਿੰਘ ਸੈਕਟਰੀ ਵੱਲੋਂ ਬਾਅਦ ਵਿੱਚ ਦੇਣ ਦਾ ਭਰੋਸਾ ਦਿੱਤਾ ਗਿਆ। ਤਾਂ ਸੁਰਿੰਦਰ ਸਿੰਘ ਸ਼ਿੰਦੇ ਨੇ ਜੋ ਕਿ ਸੁਰਿੰਦਰ ਸਿੰਘ ਸੋਢੀ ਨੂੰ ਸਿੰਧੀ ਹੋਟਲ ਦੇ ਵਿੱਚ ਮਿਲਣ ਦੇ ਬਹਾਨੇ ਬੁਲਾਇਆ, ਜੋ ਗੁਰੂ ਰਾਮਦਾਸ ਨਿਵਾਸ ਦੇ ਨੇੜੇ ਹੀ ਸੀਗਾ। ਉਹ ਆਪਣੀ ਭੈਣ ਨੂੰ ਬੱਸ ਅੱਡੇ ਤੇ ਛੱਡ ਕੇ ਆਏ ਸੀ। ਤਾਂ ਜਦੋਂ ਉਹ ਹੋਟਲ ਦੇ ਵਿੱਚ ਆਏ ਤਾਂ ਸ਼ਿੰਦੇ ਵੱਲੋਂ ਆਪਣੇ ਰਿਵਾਲਵਰ ਦੇ ਵਿੱਚੋਂ ਸਿੱਧੀਆਂ ਗੋਲੀਆਂ ਚਲਾਈਆਂ ਜਾਂਦੀਆਂ ਤੇ ਧੋਖੇ ਦੇ ਨਾਲ ਉਹਨਾਂ ਨੂੰ ਕਤਲ ਕੀਤਾ ਜਾਂਦਾ ਹੈ। ਇਸ ਕਤਲ ਦੇ ਵਿੱਚ ਸਿੰਧੀ ਹੋਟਲ ਦਾ ਮਾਲਕ, ਸਥਾਨਕ ਅਕਾਲੀ ਆਗੂ ਭਾਟੀਆ ਤੇ ਲੌਂਗੋਵਾਲ ਜੁੰਡਲੀ ਸ਼ਾਮਲ ਸੀਗੀ। ਉਹਨਾਂ ਨੂੰ ਕਤਲ ਕਰਨ ਤੋਂ ਬਾਅਦ ਉਹ ਬਲਜੀਤ ਸਿੰਘ ਅਲਗੋਂ ਕੋਠੀ ਦੇ ਘਰ ਚਲ ਜਾਂਦਾ ਹੈ, ਆਪਣੀ ਰਖੇਲ ਬਲਜੀਤ ਕੌਰ ਨੂੰ ਦਰਬਾਰ ਸਾਹਿਬ ਵੱਲ ਤੋਰ ਦਿੰਦਾ ਹੈ। ਉਹਦੇ ਹੱਥ ਵਿੱਚ ਪਿਸਤੌਲ ਫੜਿਆ ਹੋਇਆ ਸੀ ਤੇ ਗੁਰੂ ਰਾਮਦਾਸ ਲੰਗਰ ਵਿੱਚ ਚਲੀ ਜਾਂਦੀ ਹੈ। ਉੱਥੇ ਜਾ ਕੇ ਸੰਤਾਂ ਨੂੰ ਆਖਦੀ ਹੈ ਕਿ ਸੁਰਿੰਦਰ ਸਿੰਘ ਸੋਢੀ ਨੇ ਮੇਰੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨੂੰ ਜਾਨੋਂ ਮਾਰ ਦਿੱਤਾ। ਬਾਜ ਅੱਖ ਜਨਰਲ ਲਾਭ ਸਿੰਘ, ਭਾਈ ਰਾਮ ਸਿੰਘ ਤੇ ਜਥੇ ਦੇ ਹੋਰ ਸਿੰਘਾਂ ਨੂੰ ਉਹਦੇ ਉੱਪਰ ਸ਼ੱਕ ਗਿਆ। ਤਾਂ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਬਲਜੀਤ ਕੌਰ ਤੋਤੇ ਵਾਂਗ ਬੋਲਣ ਲੱਗੀ ਤੇ ਸੱਚਾਈ ਬਿਆਨ ਕੀਤੀ ਕਿ ਲੌਂਗੋਵਾਲ ਵੱਲੋਂ ਸੁਰਿੰਦਰ ਸ਼ਿੰਦੇ ਦੇ ਖਾਤੇ ਵਿੱਚ ਪੰਜ ਲੱਖ ਰੁਪਇਆ ਪਾਇਆ ਗਿਆ। ਸਭ ਤੋਂ ਪਹਿਲਾਂ ਸੁਰਿੰਦਰ ਸਿੰਘ ਸੋਢੀ, ਫਿਰ ਭਾਈ ਅਨੂਪ ਸਿੰਘ, ਭਾਈ ਗੋਪਾਲ ਸਿੰਘ, ਭਾਈ ਰਾਮ ਸਿੰਘ ਤੇ ਜਨਰਲ ਲਾਭ ਸਿੰਘ, ਤੇ ਇਸ ਤੋਂ ਬਾਅਦ ਸੰਤਾਂ ਨੂੰ ਮਾਰਨ ਦਾ ਟੀਚਾ ਸੀਗਾ। ਤੇ ਉਧਰ ਸੁਰਿੰਦਰ ਸ਼ਿੰਦਾ ਜਿਸ ਬਲਜੀਤ ਅਲਗੋਂ ਕੋਠੀ ਦੇ ਘਰ ਗਿਆ ਸੀ, ਉਹ ਉਹਨੂੰ ਬਹਾਨਾ ਲਾ ਕੇ ਸ੍ਰੀ ਦਰਬਾਰ ਸਾਹਿਬ ਆ ਜਾਂਦਾ ਤੇ ਸੰਤਾਂ ਨੂੰ ਆ ਕੇ ਸੁਰਿੰਦਰ ਸਿੰਘ ਸੋਢੀ ਦੇ ਕਤਲ ਦੀ ਸਾਰੀ ਸੱਚਾਈ ਦੱਸ ਦਿੰਦਾ। ਇਹ ਸਾਰੀ ਘਟਨਾ ਚੌਦਾਂ ਅਪ੍ਰੈਲ ਨੂੰ ਹੋਈ ਸੀ। ਪੰਦਰਾਂ ਅਪ੍ਰੈਲ ਨੂੰ ਜਨਰਲ ਲਾਭ ਸਿੰਘ ਤੇ ਆਦਿ ਉਹਨਾਂ ਦੇ ਸਾਥੀਆਂ ਨੇ ਸੁਰਿੰਦਰ ਸਿੰਧੇ ਨੂੰ ਵੱਢ ਕੇ ਮਾਨਾਵਾਲਾ ਪੁਲ ਦੇ ਉੱਪਰ ਸੜਕ ਦੇ ਉੱਪਰ ਸੁੱਟ ਦਿੱਤਾ ਸੀ ਤੇ ਅਕਾਲੀ ਲੀਡਰ ਮਲਕ ਸਿੰਘ ਭਾਟੀਆ ਨੂੰ ਵੀ ਤੇ ਨਾਲ ਬਲਜੀਤ ਕੌਰ ਤੇ ਸਿੰਧੀ ਹੋਟਲ ਦੇ ਮਾਲਕ ਮਨਿੰਦਰ ਉਰਫ ਤੋਤੀ ਨੂੰ ਵੀ ਨਰਕਾਂ ਵੱਲ ਭੇਜ ਦਿੱਤਾ ਸੀਗਾ। ਤੇ ਗੁਰਚਰਨ ਸਿੰਘ ਸੈਕਟਰੀ ਡਰਦਾ ਹੋਇਆ ਆਪਣੇ ਮਾਲਕ ਲੌਂਗੋਵਾਲ ਦੀ ਕੁੱਛੜ ਵਿੱਚ ਜਾ ਬਹਿੰਦਾ, ਜਿਹੜਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਰਹਿੰਦਾ ਸੀ। ਸੋ ਸਿੰਘਾਂ ਦੀਆਂ ਰੂਹਾਂ ਨੂੰ ਵੇਖ ਕੇ ਲੌਂਗੋਵਾਲ ਜੁੰਡਲੀ ਦੇ ਪੈਰਾਂ ਵਿੱਚੋਂ ਜ਼ਮੀਨ ਖਿਸਕਦੀ ਹੈ ਤੇ ਸੰਤਾਂ ਨੂੰ ਸ਼ਾਂਤ ਕਰਨ ਵਾਸਤੇ ਤਿੰਨ ਮੈਂਬਰੀ ਕਮੇਟੀ ਵੀ ਬਣਾਈ ਗਈ, ਪਰ ਅਖੌਤੀ ਲੀਡਰਸ਼ਿਪ ਤੇ ਤਿੰਨ ਮੈਂਬਰੀ ਕਮੇਟੀ ਨੂੰ ਸੰਤ ਨੰਗਾ ਕਰ ਦਿੰਦੇ ਆ ਤੇ ਆਪਣੇ ਸਿੰਘਾਂ ਨੂੰ ਲੌਂਗੋਵਾਲ ਜੁੰਡਲੀ ਨੂੰ ਮਾਰਨ ਦੀ ਆਗਿਆ ਤਾਂ ਨਹੀਂ ਦਿੰਦੇ ਕਿ ਜੇਕਰ ਤੁਹਾਡੇ ਹੱਥੋਂ ਮਾਰੇ ਗਏ ਤਾਂ ਸ਼ਹੀਦ ਅਖਵਾਉਣ ਦੇ ਯੋਗ ਹੋ ਜਾਣਗੇ, ਇਹਨਾਂ ਨੂੰ ਇਉਂ ਹੀ ਜਲੀਲ ਹੋ ਕੇ ਮਰਨ ਦਿਓ। ਸਿੱਟੇ ਵਜੋਂ ਗੁਰਚਰਨ ਸਿੰਘ ਸਕੱਤਰ, ਜੋ ਕਿ ਉੱਨੀ ਸੌ ਚੁਰਾਸੀ ਵੇਲੇ ਉਹਨਾਂ ਦਾ ਇੱਕ ਹੋਰ ਸਾਥੀ ਜੋ ਕਿ ਜਾਨ ਬਚਾਉਂਦੇ ਉਹ ਵੀ ਮਾਰੇ ਗਏ ਤੇ ਨਾਲ ਲੌਂਗੋਵਾਲ ਜਦੋਂ ਰਾਜੀਵ ਗਾਂਧੀ ਨਾਲ ਸਮਝੌਤਾ ਕਰਦਾ ਤੇ ਪੰਥ ਨਾਲ ਗੱਦਾਰੀ ਕਰਦਾ ਹੈ ਤਾਂ ਸਿੰਘਾਂ ਵੱਲੋਂ ਉਹਨੂੰ ਵੀ ਗੱਡੀ ਚਾੜਿਆ ਜਾਂਦਾ ਹੈ। ਅਖੌਤੀ ਅਕਾਲੀ ਲੀਡਰਸ਼ਿਪ ਤੇ ਕੁਰਸੀ ਦੀ ਲਾਲਸਾ ਨੇ ਪੰਥ ਪ੍ਰਸਤੀਆਂ ਨੂੰ ਇੱਕ ਡੂੰਘੀ ਖੱਡ ਦੇ ਵਿੱਚ ਸੁੱਟ ਦਿੱਤਾ। ਆਪਣੇ ਆਪ ਨੂੰ ਅਕਾਲੀ ਅਖਵਾਉਣ ਵਾਲਿਆਂ ਦੇ ਵਿੱਚੋਂ ਅਜੇ ਤੱਕ ਵੀ ਇਹ ਕੁਰਸੀ ਦੀ ਲਾਲਸਾ ਨਹੀਂ ਗਈ। ਸੋ ਸੰਤਾਂ ਨੇ ਆਪਣੇ ਬੋਲ ਪੂਰੇ ਕੀਤੇ ਕਿ ਜੇਕਰ ਫੌਜ ਦਰਬਾਰ ਸਾਹਿਬ ਆਈ ਤਾਂ ਟਰੱਕਾਂ ਦੇ ਟਰੱਕ ਭਰ ਕੇ ਅਸੀਂ ਭੇਜਾਂਗੇ। ਉੱਥੇ ਹੀ ਅਕਾਲੀ ਲੀਡਰਾਂ ਨੇ ਆਪਣੀਆਂ ਬਾਹਾਂ ਖੜੀਆਂ ਕਰਕੇ ਆਪਣੇ ਮੱਥੇ ਤੇ ਕਲੰਕ ਲਵਾ ਲਿਆ। ਇਹ ਸਾਰੀ ਜਾਣਕਾਰੀ ਪੱਤਰਕਾਰ ਮਹਿੰਦਰ ਸਿੰਘ ਵੱਲੋਂ ਦਿੱਤੀ ਗਈ ਹੈ, ਜੋ ਕਿ ਉਸ ਵੇਲੇ ਸੰਤਾਂ ਦੇ ਨਜ਼ਦੀਕੀ ਸਨ। ਸੋ ਪੱਤਰਕਾਰ ਹੋਣ ਦੇ ਨਾਤੇ ਉਹਨਾਂ ਨੇ ਆਪਣੀ ਕਿਤਾਬ ਨੀਂਹ ਰੱਖੀ ਗਈ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ। ਉਸ ਵੇਲੇ ਫਤਿਹਨਾਮਾ ਅਖਬਾਰ ਦੇ ਵਿੱਚ ਵੀ ਇਹ ਖਬਰ ਛਪੀ ਸੀ। ਸੋ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਜਾਣਕਾਰੀ ਹੋਰ ਲੋਕਾਂ ਤੱਕ ਵੀ ਜਾਵੇ ਤਾਂ ਵੀਡੀਓ ਨੂੰ ਲਾਇਕ ਤੇ ਕਮੈਂਟ ਜ਼ਰੂਰ ਕਰਿਓ, ਤਾਂ ਕਰਕੇ ਫਿਰ YouTube ਹੋਰ ਲੋਕਾਂ ਤੱਕ ਵੀ ਇਹ ਪ੍ਰਚਾਰ ਕਰਦਾ ਹੈ। ਸੋ ਇਹ ਵੀ ਇੱਕ ਤਰੀਕੇ ਦਾ ਪ੍ਰਚਾਰ ਹੈ। ਆਸ ਕਰਦੇ ਹਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋਗੇ। ਸ਼ਬਦ ਗੁਰੂ ਤੁਹਾਡਾ ਆਪਣਾ ਚੈਨਲ ਹੈ। ਇਤਿਹਾਸ ਦੱਸਣ ਵਿੱਚ ਕੋਈ ਕਮੀ ਰਹਿ ਗਈ ਹੋਵੇ ਤਾਂ ਉਹ ਵੀ ਕਮੈਂਟ ਕਰਿਓ, ਅਸੀਂ ਦਰੁਸਤ ਕਰਾਂਗੇ ਜੀ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।